ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਭੋਜੀਆਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਸੋ ਪੰਜ ਵੜ ਦੇ ਬਿਲਕੁਲ ਨਜ਼ਦੀਕ ਇਹ ਪਿੰਡ ਆ ਭੋਜੀਆਂ, ਝਬਾਲ ਦੇ ਵੀ ਬਿਲਕੁਲ ਲਾਗੇ ਆ। ਸੋ ਜੀਓ ਵਾਲਾ ਪਿੰਡ ਥੋੜੀ ਦੂਰੀ ਤੇ ਆ। ਸੋ ਹਰੇਕ ਪਾਸੇ ਤੁਸੀਂ ਵਿਜ਼ਿਟ ਕਰ ਸਕਦੇ ਜੇ। ਸਰਦਾਰ ਜਗਿੰਦਰ ਸਿੰਘ ਹੋਣਾ ਦੇ ਘਰ ਅੱਜ ਦੋਸਤੋ ਪਹੁੰਚੇ ਆਪਣੀ। ਮਾਲ ਤਕਰੀਬਨ ਤੁਹਾਨੂੰ ਕਾਫੀ ਦਿਖਾਉਣਾ ਸੀਗਾ, ਕੋਈ ਤਿੰਨ ਚਾਰ ਪਸ਼ੂ ਦਿਖਾਉਣੇ ਸੀਗੇ। ਕੁਝ ਕੁ ਨਗ ਜਿਹੜੇ ਸੇਲ ਹੋ ਗਏ ਆ। ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੱਕੋ ਇੱਕ ਜਿਹੜੀ ਆਪਾਂ ਵੈੜ ਤੁਹਾਨੂੰ ਦਿਖਾਵਾਂਗੇ, ਸੂਈ ਸਵਾਈ ਆ, ਬਿਲਕੁਲ ਤਾਜੀ। ਇਸ ਵਕਤ ਕਿੰਨੇ ਦੁੱਧ ਤੇ ਕੀ ਰੇਟ ਪੜਤਾ ਰਹੂਗਾ, ਪੂਰੀ ਗੱਲਬਾਤ ਕਰਾਂਗੇ। ਬਾਕੀ ਮਾਲ ਤਕਰੀਬਨ ਆਉਂਦਾ ਰਹਿੰਦਾ ਰੂਟੀਨ ਦੇ ਵਿੱਚ ਹੀ, ਪੁੱਛਗਿੱਛ ਕਰਦੇ ਰਿਹਾ ਕਰੋ। ਸੋ ਡਿਟੇਲ ਤੁਸੀਂ ਲੈਂਦੇ ਰਿਹਾ ਕਰੋ, ਠੀਕ ਆ ਜੀ, ਕਿਉਂਕਿ ਵਪਾਰ ਦਾ ਕੰਮ ਆ। ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ, ਕਿਸੇ ਭਰਾ ਨੇ ਚੰਗੀ ਸਾਫ ਸੁਥਰੀ ਵੈੜ ਖਰੀਦਣੀ ਆ ਤੇ ਪਸ਼ੂ ਆਏ ਗਏ ਰਹਿੰਦੇ ਆ ਰੂਟੀਨ ਦੇ ਵਿੱਚ ਹੀ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਸੰਧੂ ਸਾਹਿਬ? ਠੀਕ ਠਾਕ ਜੀ, ਚੜ੍ਹਦੀ ਕਲਾ, ਬੜੀ ਕਿਰਪਾ ਮਾਲਕ ਦੀ।
ਭਾਜੀ ਜੋਗਿੰਦਰ ਸਿੰਘ ਜੀ। ਹੋਰ ਮਨਾ ਲੀਆਂ ਦੀਵਾਲੀਆਂ?
ਮਨਾ ਲੀਆਂ, ਮਨਾ ਲੀਆਂ ਜੀ।
ਚਲੋ ਸ਼ੁਕਰ ਹੈ ਮਾਲਕ ਦਾ, ਸ਼ੁਕਰ ਸ਼ੁਕਰ।
ਹਾਂ, ਵਾਹਿਗੁਰੂ ਦੀ ਕਿਰਪਾ। ਹਾਂਜੀ।
ਭਾਜੀ ਅੱਜ ਐਨੀਮਲ ਜਿਵੇਂ ਆਪਣੀ ਤਕਰੀਬਨ ਕੱਲ੍ਹ ਹੀ ਗੱਲ ਹੋਈ ਸੀ ਵੀ ਚਾਰ ਤਿੰਨ ਚਾਰ ਨਗ ਸੀਗੇ, ਵਿੱਚੋਂ ਕੋਈ ਦੋ ਤਿੰਨ ਵੈੜਾਂ ਆਪਣੇ ਕੋਲ ਵਿਕ ਗਈਆਂ ਨੇ, ਤੇ ਫਿਲਹਾਲ ਜਿਹੜੀ ਇੱਕੋ ਇੱਕ ਜਿਹੜੀ ਵੈੜ ਅੱਜ ਆਪਾਂ ਦਿਖਾਉਣੀ ਆ,
ਆ ਕੱਲ ਹੋਈ। ਤਿੰਨ ਚਾਰ ਨਗ ਉਹ ਸੇਲ ਹੋ ਗਈਆਂ। ਇੱਕੋ ਰਹਿ ਗਈ, ਇਹ ਵੀ ਵਿਕਣ ਦਾ ਸੀ, ਪਰ ਤੁਹਾਨੂੰ ਕਿਹਾ ਕਰਕੇ ਕਿ ਉਹਨਾਂ ਨੂੰ ਫੇਰਾ ਪੈਣਾ ਤੇ ਮੈਂ ਕਿਹਾ ਚੱਲ ਇਹਦੀ ਵੀਡੀਓ ਪਾ ਦਿਓ। ਮਹਾ ਇਹ ਵੀ ਰੋਕਤੀ ਇੱਕ ਮਹਾ ਵੀ ਇੱਕ ਤੇ ਰੋਕੋ, ਮਹਾ ਭਾਜੀ ਹੁਣ ਆਉਣਾ ਵਾ।
ਔਖੇ ਹੋ ਕੇ ਰੋਕੀ ਆ ਵੀ ਇੱਕ ਦਿਖਾ ਦਈਏ ਅੱਜ। ਆਹੋ ਆਹ ਲੈ ਵੀ ਨਾਲ ਦੀ ਨਾਲ ਸਾਡਾ ਬਿਲਕੁਲ ਜਿਹੜਾ ਹੈਗਾ ਨਾ ਮੇਲ ਮਿਲਾਪ ਆ, ਉਹ ਬਣਿਆ ਰਹਿੰਦਾ, ਤਾਂ ਨਾਲੇ ਤੁਹਾਡਾ ਗਾਂਹ ਭੈਣ ਭਰਾਵਾਂ ਨਾਲ ਬਣਾ ਦਈਏ।
ਹਾਂ ਹੂੰ ਹੂੰ ਹਾਂ, ਨਾਲ ਬਣ ਜਾਂਦਾ, ਪਿਆਰ ਵੱਧ ਜਾਂਦਾ ਜੀ।
ਹਾਂਜੀ ਹਾਂਜੀ।
ਹਾਂ
ਤੇ ਭਾਜੀ ਵੈੜ ਚੰਗੀ ਆ, ਸਾਫ ਸੁਥਰੀ ਆ।
ਹਾਂਜੀ, ਇਹ ਪਹਿਲੇ ਸੂਏ ਸੰਧੂ ਸਾਹਿਬ।
ਠੀਕ ਆ ਜੀ, ਪਹਿਲਾ ਸੂਆ ਸੂਈ ਆ।
ਹਾਂਜੀ,
ਅੱਜ ਕਿੰਨਾ ਕੁ ਸਮਾਂ ਹੋ ਗਿਆ ਨਾ ਸੂਈ ਨੂੰ?
ਇਹਨੂੰ 8 ਤੋਂ 10 ਦਿਨ ਹੋ ਗਏ ਆ।
ਲਓ ਜੀ, 8 ਤੋਂ 10 ਕੁ ਦਿਨ ਦਾ ਜਿਹੜਾ ਕਿਸਾਨ ਵੀਰੋ ਸਮਾਂ ਹੋ ਗਿਆ।
ਹਾਂ, 10 ਕੁ ਦਿਨ ਤੋਂ ਹੋਏ ਜੇ।
ਪਲੂਣ ਵੱਛੀ ਤੁਹਾਨੂੰ ਦਿਖਾ ਰਹੇ ਆ, 10 ਕੁ ਦਿਨਾਂ ਦੀ ਸੂਈ ਆ।
ਹਾਂ,
ਇੱਧਰ ਇੱਕ ਜਿਹੜਾ ਬੱਚਾ ਵੀ ਤੁਹਾਨੂੰ ਦਿਖਾ ਦਿੰਦੇ ਆ, ਬੱਚਾ ਮਗਰ ਇਹਦੇ, ਇਹ ਮੇਲ ਕਾਫ ਆ। ਤੇ ਇਸ ਵਕਤ ਭਾਜੀ ਕਿੰਨੇ ਕੁ ਦੁੱਧ ਤੇ ਚੱਲਣ ਦੀ?
ਕਹਿਣ ਨੂੰ ਸੰਧੂ ਸਾਹਿਬ ਮੈਂ 18 ਕਹਿ ਦਈਏ, 19 ਕਹਿ ਦਈਏ, ਤੇ 15-16 ਲੀਟਰ ਕੰਡੇ ਤੋਲਵਾ ਦੁੱਧ ਆ।
ਹਾਂਜੀ, 15-16 ਲੀਟਰ।
ਹਾਂਜੀ।
ਲਓ ਜੀ, 15-16 ਲੀਟਰ ਜਿਹੜਾ ਦੋਸਤੋ ਬਿਲਕੁਲ ਕੰਡੇ ਤੋਲਵਾਂ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਬਾਕੀ ਫੇਸ ਕੁਆਲਿਟੀ ਚੰਗੀ ਆ, ਥਣ ਥੱਪਾ ਬਹੁਤ ਸੋਹਣਾ, ਮੁੱਠੀ ਮੁੱਠੀ ਵਾਲਾ ਥਣ।
ਹਾਂ, ਅਜੇ ਤੂੜੀ ਤੇ ਆ ਮੇਰੀ ਹਿਸਾਬ ਨਾਲ ਜਿੱਦਾਂ ਹਰਾ ਸਟਾਰਟ ਹੋਗਾ 20 ਤੋਂ ਪਲੱਸ ਚੱਲ ਜਾਣੀ ਬੱਚੀ, ਮੈਨੂੰ ਪਤਾ।
ਠੀਕ ਆ ਜੀ,
ਹਾਂ, ਮੇਰੀ ਸੁੱਕੀ ਤੂੜੀ ਦੇ ਮਾਲ ਦੇ ਪਤਾ ਵੀ ਅੱਧਾ ਦੁੱਧ ਗਾਈ ਘੱਟ ਦਿੰਦੀਆਂ, ਤੁਹਾਨੂੰ ਪਤਾ ਹੀ ਹੈ।
ਬਿਲਕੁਲ ਜੀ। ਨਹੀਂ ਉਹ ਤਾਂ ਫਿਰ ਥੋੜਾ ਜਿਹਾ ਫਰਕ ਤਾਂ ਪੈਂਦਾ ਹੀ ਹੈ ਜੀ, ਹਨਾ।
ਹਾਂ, ਪੈਂਦਾ ਫਰਕ। ਹਰੇ ਨਾਲ ਤੋਕੜਾਂ ਸੱਜਰਾਂ ਹੋ ਜਾਂਦੀਆਂ ਇਹਦੇ।
ਇਸ ਵਕਤ ਆ ਬਾਕੀ ਚੋਣ ਚਵਾ ਦੀ ਚੰਗੀ, ਆਪਾਂ ਵੀਡੀਓ ਦੇ ਵਿੱਚ ਚਲੋ ਦਿਖਾ ਵੀ ਦੇ।
ਮੈਂ ਨਾ ਬਿਲਕੁਲ ਪੋਲੀ, ਕੋਈ ਗੱਲ ਭੂਰ ਛੱਟਾ ਨਹੀਂ, ਭੈਣ ਦੋ ਟਾਈਮ ਚੋ ਕੇ ਤਿੰਨ ਟਾਈਮ ਚੋ ਕੇ ਭੈਣ ਭਰਾ ਤਸੱਲੀ ਕਰਕੇ ਆਪਣੀ ਖੜੇ। ਦੁੱਧ ਦਾ ਜਿੰਨਾ ਦੁੱਧ ਦੱਸਿਆ ਇੰਨਾ ਹੋਊ ਤਾਂ ਵੈੜ ਲੈ ਜੇ, ਨਹੀਂ ਤੇ ਰਹਿਣ ਦੇ। ਹਾਂਜੀ, ਮੈਂ ਨਾ ਬੜੀ ਸੋਹਣੀ ਆ ਬੱਚੀ।
ਬਾਕੀ ਚਮਕ ਦਮਕ ਬੜੀ ਆ, ਹਨਾ। ਲਓ ਜੀ, ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਗੋਲਾ ਗਾਲਾ ਚੰਗਾ, ਚਮਕ ਦਮਕ ਪੂਰੀ ਆ। ਖੋਲ ਕੇ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਨੇ ਆ। ਚਵਾਈ ਵੀਡੀਓ ਦੇ ਵਿੱਚ ਹੀ ਆਪਾਂ ਤੁਹਾਨੂੰ ਦਿਖਾ ਰਹੇ ਆ। ਸੋ ਕੋਈ ਵੀ ਫਾਰਮਰ ਭਰਾ ਆਪਣੇ, ਠੀਕ ਹੈ ਜੀ, ਆਨਲਾਈਨ ਸੌਦਾ ਕਰਦਾ, ਚਾਹੇ ਤੁਸੀਂ ਇੱਥੇ ਆਣ ਕੇ ਖਰੀਦਦਾਰੀ ਕਰਦੇ ਜੇ, ਤੇ ਬਿਲਕੁਲ ਇੱਕ ਚਵਾਈ ਤੁਸੀਂ ਵਿੱਚ ਵੀਡੀਓ ਤੇ ਦੇਖ ਲਓਗੇ। ਹਾਈਟ ਲੈਂਥ ਤੁਹਾਡੇ ਸਾਹਮਣੇ ਆ, ਲੇਵੇ ਦੀ ਸਾਫ ਸੁਥਰੀ ਆ, ਠੀਕ ਆ ਜੀ। ਤੇ ਬਾਕੀ ਮਾਲ ਤਕਰੀਬਨ ਜਿਹੜੇ ਦੋਸਤੋ ਪਸ਼ੂ ਆਏ ਗਏ ਰਹਿੰਦੇ ਆ। ਇੱਕੋ ਇੱਕ ਜਿਹੜੀ ਅੱਜ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਆ। ਮਾਲ ਸੁਬਾਹ ਵੈਸੇ ਗੱਲਬਾਤ ਹੋ ਰਹੀ ਸੀਗੀ, ਤਿੰਨ ਜਿਹੜੀਆਂ ਵੈੜਾਂ ਸੇਲ ਹੋ ਚੁੱਕੀਆਂ ਸੀ।
ਠੀਕ ਹੈ ਜੀ। ਵੀ 16 ਲੀਟਰ ਤੋਂ ਬਾਹਰ ਵਾਰੀ ਆ।
ਬਾਹਰ ਵਾਰ ਹੀ ਆ 16 ਤੋਂ।
ਲਓ ਜੀ, 16 ਲੀਟਰ ਤੋਂ ਹੀ ਬਾਹਰ ਵਾਰ, ਠੀਕ ਆ ਜੀ। ਕੋਈ 10 ਦਿਨਾਂ ਦੀ ਸੂਈ ਆ।
ਹਾਂਜੀ।
ਬਾਕੀ ਪਲੂਣ ਚਲੋ ਪਹਿਲਣ ਵੱਛੀ ਸੂਈ ਆ।
ਹਾਂਜੀ।
ਸਟਾਰਟਿੰਗ ਚੰਗੀ ਕੀਤੀ ਆ। ਤੇ ਜਿਹੜੇ ਮੇਰੇ ਫਾਰਮਰ ਭਰਾ, ਠੀਕ ਆ ਜੀ, ਕੋਈ 16 17 ਜਾਂ 17 ਲੀਟਰ ਤੋਂ ਬਾਹਰ ਬਾਹਰ ਦੁੱਧ ਚਵਾਈ ਵਾਲਾ ਪਸ਼ੂ ਲੱਭ ਰਹੇ ਆ, ਠੀਕ ਆ। ਤੇ ਬਾਕੀ
ਬਾਕੀ ਹੈਗੀ ਵਾਧੇ ਬੰਦੀ ਆ, ਆਉਂਦੇ ਹੋਰ ਕੱਦ ਵੱਛੀ ਨੇ ਕਰ ਲੈਣਾ, ਲੱਖ ਰੁਪਏ ਦੀ ਵੱਛੀ ਆ ਆਉਂਦੇ ਨੂੰ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ।
ਮੈਂ ਨਾ ਵੀ ਵੀਰ ਗੱਲ ਇਸ ਤਰ੍ਹਾਂ ਵੀ ਚਲੋ ਡਿਮਾਂਡ ਚਾਹੇ ਮੁੱਲ ਦੀ ਗੱਲ ਕਰੀਏ ਵੀ ਸਾਲ ਬਾਅਦ ਹੀ ਆਪਾਂ ਨੂੰ ਪਤਾ ਲੱਗਦਾ ਵੀ ਕੋਈ 10 15 20 ਹਜ਼ਾਰ ਦਾ ਫਰਕ ਪੈ ਹੀ ਜਾਂਦਾ ਪਸ਼ੂ ਦਾ, ਕਿਉਂਕਿ ਗਿਣਤੀ ਕਿਤੇ ਨਾ ਕਿਤੇ ਘਟੀ ਵੀ ਜਾਂਦੀ ਆ।
ਹਾਂਜੀ ਹਾਂਜੀ। ਹਾਂ, ਪੈ ਜਾਂਦਾ ਪੈ ਜਾਂਦਾ ਜੀ। ਹਾਂਜੀ ਹਾਂਜੀ।
ਪਿੱਛੋਂ ਜਿਹੜੀ ਸਾਂਭ ਸੰਭਾਲ ਆ, ਛੋਟੇ ਬੱਚੇ ਕੋਈ ਏਡੀ ਬਾਹਲੇ ਤਿਆਰ ਨਹੀਂ ਹੁੰਦੇ ਪਏ ਹਨਾ।
ਤਿਆਰ ਨਹੀਂ ਹੁੰਦਾ।
ਫਾਰਮਾਂ ਦੇ ਵਿੱਚ ਤਾਂ ਚਲੋ ਤਿਆਰੀ ਵਧੀਆ ਚੱਲੀ ਜਾਂਦੀ ਆ, ਪਨੀਰੀ ਤਿਆਰ ਕਰੀ ਜਾਂਦੇ ਆ ਵੀਰ।
ਹੂੰ ਹੂੰ ਹੂੰ।
ਆਮ ਨਾਰਮਲ ਘਰਾਂ ਦੇ ਵਿੱਚ ਥੋੜਾ ਜਿਹਾ ਔਖਾ, ਤੇ ਉਹਦੇ ਕਰਕੇ ਪਸ਼ੂ ਚੰਗਾ ਸੁਥਰਾ ਲੱਭਦਾ ਵੀ ਔਖਾ ਜੀ।
ਬੜਾ ਔਖਾ ਜਰਾਂ, ਗੁਜਰਾਤ ਖੁੱਲਾ, ਗੱਡੀਆਂ ਭਰ ਭਰ ਉਧਰ ਤੁਰਿਆ ਜਾਂਦਾ ਮਾਲ।
ਹਾਂਜੀ ਹਾਂਜੀ ਹਾਂਜੀ।
ਸੂਈ ਗਾਂ ਬਹੁਤ ਘੱਟ ਲੱਭਣ ਦੀ ਹੈ।
ਹਾਂ ਬਿਲਕੁਲ। ਅੱਛਾ ਭਾਜੀ, ਇਹਦਾ ਮੁੱਲ ਡਿਮਾਂਡ ਕੀ ਕਰਦੇ ਪਏ?
ਸੰਧੂ ਆਹ ਛੋਟਾ ਜਿਹਾ ਮੁੱਲ ਕਰੀਏ।
ਛੋਟਾ ਹੀ ਕਰੀਏ।
ਹਾਂ, 70 ਵੀ ਕੀ ਮੰਗਣਾ, ਨਾ 65 ਮੰਗੀਏ।
ਹਾਂ, ਜਾਇਜ਼ ਹੀ ਕਰਕੇ ਦੇ ਦਈਏ ਹਨਾ।
63,000 ਰੁਪਇਆ ਲੈ ਲਈਏ। ਜਾਂ 63,000 ਦੇ ਦਈਏ ਵੱਛੀ।
ਹਾਂ
ਬਹੁਤ ਚੰਗੀ ਚੋਣ ਐ ਲੱਗ ਗਿਆ।
ਠੀਕ ਆ, 63,000 ਦੀ।
ਹਾਂ ਹਾਂ, 63,000 ਦੇ ਦਈਏ।
ਲਓ ਜੀ, 63,000 ਦੀ ਇਹ ਦੋਸਤੋ ਵੈੜ ਮਿਲ ਜੂਗੀ।
ਹਾਂ,
ਬਾਕੀ ਮੇਰਾ ਭਰਾ ਪੂਰੇ ਬਿਲਕੁਲ ਅੱਗੋਂ ਪਿੱਛੋਂ ਪ੍ਰੋਪਰ ਤੁਹਾਨੂੰ ਤਸੱਲੀ ਨਾਲ ਦਿਖਾ ਦਿੱਤੀ ਆ। ਮੁੱਠੀ ਵਾਲਾ ਥਣ ਆ, ਠੀਕ ਆ ਜੀ। ਸੋ ਚੋਣ ਚਵਾ ਦੀ ਚੰਗੀ ਆ। ਬਾਕੀ ਪੂਰੀ ਵੀਡੀਓ ਦੇ ਵਿੱਚ ਚਵਾਈ ਤੁਸੀਂ ਦੇਖ ਹੀ ਲਈ ਆ। ਵੇਣ ਸੂਣ ਲੇਵੇ ਦੇ ਉੱਪਰ ਇੱਕ ਇਧਰੋਂ ਇੱਕ ਵਾਰੀ ਤੁਹਾਨੂੰ ਬਹਿਣੀ ਵਾਲੇ ਪਾਸੇ ਫਿਰ ਦਿਖਾ ਦਿੰਨੇ ਆ। ਆਹ ਮਾਰ ਲਓ ਨਿਗਾਹ, ਠੀਕ ਆ ਜੀ। ਸੋ 63,000 ਦੀ ਇਹ ਵੈੜ ਮਿਲ ਜੂਗੀ, 65,000 ਦੀ ਡਿਮਾਂਡ ਆ। ਸੋ ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗੀ ਕਰੋ ਗੱਲਬਾਤ, ਠੀਕ ਆ ਜੀ। ਨੰਬਰ ਆਪਾਂ ਸਰਦਾਰ ਜਗਿੰਦਰ ਸਿੰਘ ਹੋਣਾਂ ਦੇ ਬਿਲਕੁਲ ਸਕਰੀਨ ਦੇ ਉੱਤੇ ਚਲਾ ਦਿਆਂਗੇ। ਇੱਕ ਭਾਜੀ ਨੰਬਰ ਜਿਹੜੇ ਆ ਕੰਟੈਕਟ ਆਪਣੇ ਕਰ ਦਈਏ
ਆਪਾਂ ਇੱਕੋ ਹੀ ਨੰਬਰ ਆ ਮੇਰਾ, ਉਹ ਦੇ ਲਓ।
ਹਾਂਜੀ
ਹਾਂ, 97790 66037, ਉਹ ਪੁਰਾਣੇ ਨੰਬਰ ਚੱਲਦਾ ਆਪਣਾ।
ਹਾਂਜੀ, ਠੀਕ ਹੈ ਜੀ।
ਹਾਂਜੀ।
ਹੋਰ ਕੋਈ ਗੱਲਾਂ ਬਾਤਾਂ ਤਾਂ ਸੁਣਾ ਦਿਓ ਦੋ।
ਗੱਲਾਂ ਬਾਤਾਂ ਚੜ੍ਹਦੀ ਕਲਾ ਵਾਹਿਗੁਰੂ ਦੀ। ਭਰਾ ਮਿਲ ਪਏ ਆ, ਇੰਨੀ ਬੜੀ ਗਈ ਖੁਸ਼ੀ ਹੋਈ ਆ।
ਹਾਂ ਠੀਕ ਹੈ ਜੀ, ਮਿਹਰਬਾਨੀ।
ਹਾਂ, ਮਾਲਕ ਚੜ੍ਹਦੀ ਕਲਾ ਕਰੇ ਹਰ ਇੱਕ ਭੈਣ ਭਰਾ ਦੀ, ਪਰ ਰੱਖੇ ਮਾਲਕ ਵਾਹਿਗੁਰੂ।
ਹਾਂ ਮਿਹਰਬਾਨੀ। ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਸੋ ਜਿਉਂਦੇ ਵਸਦੇ ਰਹੋ ਜੀ।
ਸਤਿ ਸ਼੍ਰੀ ਅਕਾਲ।